ਕੀ ਨਾਂ ਵੀਰ?
ਨਰਿੰਦਰ ਸਿੰਘ।
ਕਿਹੜਾ ਪਿੰਡ ਆ?
ਡੱਲ।
ਤੇ ਘਰ ਦੇ ਵਿੱਚ ਜਿਹੜਾ ਵਿਆਹ ਰੱਖਿਆ ਸੀ ਤਾਂ ਕਿਸ ਤਰ੍ਹਾਂ ਦੇ ਜਿਹੜੇ ਮਾਹੌਲ ਸੀ ਪਹਿਲਾਂ?
ਮਾਹੌਲ ਬੜਾ ਖਰਾਬ ਸੀ।
ਹਾਂਜੀ।
ਹੁਣ ਜੋ ਸਮਝੌਤਾ ਹੋਇਆ, ਗੱਲ ਸੁਣੀ ਹੈ ਤੇ ਬੜੀ ਖੁਸ਼ੀ ਦਾ ਮਾਹੌਲ ਹੈ ਸਾਡੇ ਘਰ, ਕੋਈ ਰਿਸ਼ਤੇਦਾਰ ਨਹੀਂ ਆਉਣ ਡਿਆ।
ਖੇਮਕਰਨ ਦੇ ਪਿੰਡ ਡੱਲ ਦੇ ਵਿੱਚ ਖੜੇ ਆ, ਜੋ ਕਿ ਕੁਝ ਹੀ ਮੀਟਰਾਂ ਦੀ ਦੂਰੀ ਤੇ ਜਿਹੜਾ ਹਿੰਦ ਪਾਕ ਦਾ ਜਿਹੜਾ ਉਹ ਬਾਰਡਰ ਆ, ਤਾਂ ਮਾਹੌਲ ਜਿਹੜੇ ਉਹ ਕਾਫੀ ਤਣਾਅਪੂਰਨ ਬਣੇ ਹੋਏ ਸੀ। ਤਾਂ ਜੇ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਕੁਝ ਲੋਕਾਂ ਵੱਲੋਂ ਇਸ ਤਣਾਅਪੂਰਨ ਮਾਹੌਲ ਨੂੰ ਲੈ ਕੇ ਜਿਹੜੇ ਆਪਣੇ ਸਮਾਨ ਅਤੇ ਬੱਚੇ ਬਜ਼ੁਰਗ ਜਿਹੜੇ ਇਹਨਾਂ ਪਿੰਡਾਂ ਤੋਂ ਜਿਹੜੀ ਉਹ ਹਿਜਰਤ ਸ਼ੁਰੂ ਕਰ ਦਿੱਤੀ ਸੀ। ਪਰ ਜਦੋਂ ਹੀ ਇੱਕ ਸਰਕਾਰ ਦਾ ਇੱਕ ਫੈਸਲਾ ਜਾਂ ਖਬਰ ਸੁਣਦੇ ਕਿ ਜਿਹੜਾ ਉਹ ਸੀਜ਼ ਫਾਇਰ ਹੋ ਗਿਆ, ਤਾਂ ਉਸ ਨੂੰ ਲੈ ਕੇ ਜਿਹੜੀ ਆ ਲੋਕਾਂ ਦੇ ਵਿੱਚ ਖੁਸ਼ੀ ਦੀ ਜਿਹੜੀ ਆ ਉਹ ਲਹਿਰ ਆਰਡਰ ਆ ਗਏ ਆ ਜਿਹੜੇ ਸੀਜ਼ ਫਾਇਰ ਦੇ, ਤੇ ਕਿਸ ਤਰ੍ਹਾਂ ਦੇਖਦੇ ਹੋ?
ਵਧੀਆ ਜੀ, ਇਸ ਨਾਲ ਸਾਰੇ ਇਲਾਕੇ ਦੇ ਵਿੱਚ ਬੜੀ ਖੁਸ਼ੀ ਤੇ ਵਧੀਆ ਸਾਰਿਆਂ ਨੂੰ ਚੰਗਾ ਲੱਗਾ।
ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ ਜਿਨ੍ਹਾਂ ਨੇ ਸਮਝੌਤਾ ਕੀਤਾ ਹੈ। ਦੁਖੀ ਹਾਂ ਜੀ, ਕਿਉਂਕਿ ਇੱਧਰ ਭੱਜ ਨੱਸ ਕਰਨੀ ਪੈਂਦੀ, ਡੰਗਰਾਂ ਨੂੰ ਪੱਠੇ ਪੁੱਠੇ ਲਿਆਉਣੇ ਪੈਂਦੇ ਸੀ। ਫਿਰ ਕੰਮਾਂ ਕਾਰਾਂ ਤੋਂ ਆਏ ਹਾਂ ਜੀ, ਛੱਡ ਕੇ ਸਾਰਾ ਕੁਛ। ਤਾਂ ਕਰਕੇ ਜੀ ਬਹੁਤ ਉਹਨਾਂ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਜੀ।
ਤੁਸੀਂ ਬਾਹਰ ਕਿਤੇ ਕਰਦੇ ਹੋ ਕੰਮ?
ਹਾਂਜੀ, ਲੁਧਿਆਣਾ ਜੀ।
ਠੀਕ ਹੈ।
ਦੋਵਾਂ ਦੇਸਾਂ ਦਾ ਸਮਝੌਤਾ ਹੋ ਗਿਆ ਵਾ। ਅਸੀਂ ਤੇ ਬਹੁਤ ਤੰਗ ਹਾਂ ਬਾਰਡਰ ਵਾਲੇ। ਬਾਲ ਬੱਚਾ ਘਰੋਂ ਕੱਢਿਆ ਸੀ, ਦਿਹਾੜੀ ਧੱਪੇ ਤੋਂ ਵੀ ਤੰਗ ਹੋ ਗਏ ਹਾਂ। ਠੀਕ ਹੈ ਜੀ।
ਤਾਂ ਹੁਣ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ?
ਹੁਣ ਤੇ ਸਾਨੂੰ ਬਹੁਤ ਖੁਸ਼ੀ ਹੋਈ ਆ। ਆਪੋ ਆਪਣੇ ਘਰਾਂ 'ਚ ਸ਼ਾਂਤੀ ਨਾਲ ਬਹਿਣਗੇ, ਪਰਿਵਾਰ ਦੇ ਨਾਲ ਰਲ ਕੇ ਆਪੋ ਕਾਰੋਬਾਰ ਚੱਲੂਗਾ। ਕੋਈ ਝੋਨਾ ਲਾਊਗਾ ਵੀਰ ਭਰਾ, ਕੋਈ ਆਪਦੀ ਮਿਹਨਤ ਕਰੂਗਾ।
ਹਾਂਜੀ, ਕੀ ਨਾਂ ਜੀ?
ਬੋਹੜ ਸਿੰਘ ਜੀ।
ਤੇ ਕੀ ਕਹਿਣਾ ਚਾਹੁੰਦੇ ਜਿਹੜੇ ਸੀਜ਼ ਫਾਇਰ ਹੋ ਗਿਆ ਦੋ ਦੇਸ਼ਾਂ ਦੇ?
ਉਹ ਵਧੀਆ ਹੋਇਆ ਜੀ, ਇਹ ਬਹੁਤ ਵਧੀਆ ਹੋ ਗਿਆ, ਕਿਉਂਕਿ 3:35 ਤੇ ਖਬਰ ਸੁਣੀ ਆ, ਬਹੁਤ ਮਨ ਸ਼ਾਂਤ ਹੋਇਆ। ਦੋਵਾਂ ਦੇ ਸਮਝੌਤਾ ਹੋ ਗਿਆ। ਇਹ ਕਰਕੇ ਬਾਰਡਰ ਤੇ ਜਿਹੜੇ ਵੀਰ ਬੈਠੇ ਆ, ਇਹ ਬੈਠੇ ਰਹਿਣਗੇ, ਵਧੀਆ ਗੱਲ ਆ, ਕਿਉਂਕਿ ਬੱਚਾ ਪਰਿਵਾਰ ਬਾਹਰ ਕੱਢਿਆ ਸੀ, ਇਹਦਾ ਨੁਕਸਾਨ ਸੀ। ਤੇ ਹੁਣ ਬਹੁਤ ਵਧੀਆ ਹੋਇਆ, ਸਰਕਾਰ ਦਾ ਬਹੁਤ ਧੰਨਵਾਦ ਅਸੀਂ ਕਰਦੇ ਹਾਂ।
ਤੁਹਾਨੂੰ ਦੱਸ ਦਈਏ ਕਿ ਜਿੱਦਾਂ ਸਰਹੱਦੀ ਇਲਾਕਿਆਂ ਦੇ ਵਿੱਚ ਬੜਾ ਜਿਹੜਾ ਉਹ ਖੌਫਨਾਕ ਮਾਹੌਲ ਬਣਿਆ ਹੋਇਆ ਸੀ, ਤਾਂ ਕਈ ਪਰਿਵਾਰਾਂ ਨੇ ਜਿਹੜੇ ਆਪਣੇ ਵਿਆਹ ਮਿੱਥੇ ਹੋਏ ਸੀ ਜਾਂ ਹੋਰ ਪ੍ਰੋਗਰਾਮ ਜਿਹੜੇ ਮਿੱਥੇ ਹੋਏ ਸੀ, ਜਦੋਂ ਹੀ ਉਹ ਤੁਰੰਤ ਫੈਸਲਾ ਦੇਖਦੇ ਆ, ਟੀਵੀ ਤੇ ਖਬਰ ਸੁਣਦੇ ਆ ਕਿ ਜਿਹੜਾ ਉਹ ਸਮਝੌਤਾ ਜਾਂ ਸੀਜ਼ ਫਾਇਰ ਹੋ ਗਿਆ ਦੋਵਾਂ ਦੇਸ਼ਾਂ ਦਾ, ਤਾਂ ਉਹਨਾਂ ਘਰਾਂ ਦੇ ਵਿੱਚ ਵੀ ਰੌਣਕਾਂ ਲੱਗ ਜਾਂਦੀਆਂ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਿ ਇੱਕ ਜਿਹੜਾ ਘਰ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਹੁਣ ਜਿਹੜਾ ਉਹ ਵਿਆਹ ਵਾਲਾ ਪੂਰਾ ਜਿਹੜਾ ਮਾਹੌਲ ਬਣਿਆ ਹੋਇਆ ਸੀ, ਪਰ ਇਸ ਤੋਂ ਪਹਿਲਾਂ ਜਿਹੜਾ ਉਹ ਪੂਰਾ ਤਣਾਅਪੂਰਨ ਜਿਹੜਾ ਮਾਹੌਲ ਬਣਿਆ ਹੋਇਆ ਸੀ। ਤਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਇਸ ਪਰਿਵਾਰ ਦੇ ਨਾਲ ਕਿ ਕਿਸ ਤਰ੍ਹਾਂ ਜਿਹੜਾ ਉਹ ਮਹਿਸੂਸ ਹੋ ਰਿਹਾ।
ਤਾਂ ਉਸ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਕੀ ਨਾਮ ਵੀਰ ਜੀ?
ਭਗਵਾਨ ਸਿੰਘ ਜੀ।
ਕਿਹੜਾ ਪਿੰਡ ਹੈ?
ਡੱਲ।
ਤੇ ਜਿਸ ਤਰ੍ਹਾਂ ਮਾਹੌਲ ਤਣਾਅਪੂਰਨ ਬਣਿਆ ਹੋਇਆ ਸੀ ਤਾਂ ਤੁਸੀਂ ਜਿਹੜਾ ਉਹ ਆਪਣਾ ਵਿਆਹ ਮਿੱਥਿਆ ਹੋਇਆ ਸੀ ਤੇ ਹੁਣ ਤੇ ਜਿਹੜਾ ਪਤਾ ਲੱਗਾ ਕਿ ਵਿਆਹ ਦੇ ਵਿੱਚ ਕਾਫੀ ਜਿਹੜਾ ਮਾਹੌਲ ਵੀ ਖਰਾਬ ਸੀ, ਰਿਸ਼ਤੇਦਾਰ ਵੀ ਆਉਣੋਂ ਡਰ ਰਹੇ ਸੀ, ਤਾਂ ਹੁਣ ਸੀਜ਼ਫਾਇਰ ਜਿਹੜਾ ਹੋ ਗਿਆ ਤੇ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹ ਬਹੁਤ ਮਿਹਰਬਾਨੀ ਜਿਹੜਾ ਵੀ ਫੈਲ ਰੁਕ ਗਿਆ। ਸਾਡਾ ਤੇ ਦੂਜਾ ਵਿਆਹ ਦਾ ਕੰਮ ਸੀ, ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਸੀ ਵੀ ਸਾਡਾ ਵਿਆਹ ਦਾ ਕੰਮ ਆ ਤੇ ਸਾਨੂੰ ਭੈਣ ਭਰਾ ਵੀ ਨਹੀਂ ਸੀ ਆਉਣੇ, ਤੇ ਇਸ ਕਰਕੇ ਤੇ ਅਸੀਂ ਬਹੁਤ ਮਿਹਰਬਾਨੀ।
ਹੁਣ ਕਿਸ ਤਰ੍ਹਾਂ ਦਾ ਮਾਹੌਲ ਹੈ ਘਰ ਦੇ ਵਿੱਚ?
ਹੁਣ ਠੀਕ ਆ, ਉਵੇਂ ਲੱਗੇ ਆ, ਦਰਵਾਜ਼ੇ ਲੱਗੇ ਆ ਜੀ, ਤੇ ਹੁਣ ਠੀਕ ਆ।
ਕੀ ਨਾਮ ਹੈ ਜੀ?
ਨਰਿੰਦਰ ਸਿੰਘ।
ਕਿਹੜਾ ਪਿੰਡ ਹੈ?
ਡੱਲ।
ਤੇ ਘਰ ਦੇ ਵਿੱਚ ਜਿਹੜਾ ਵਿਆਹ ਰੱਖਿਆ ਸੀ ਤਾਂ ਕਿਸ ਤਰ੍ਹਾਂ ਦੇ ਜਿਹੜੇ ਮਾਹੌਲ ਸੀ ਪਹਿਲਾਂ?
ਮਾਹੌਲ ਬੜਾ ਖਰਾਬ ਸੀ।
ਹਾਂਜੀ।
ਹੁਣ ਜੋ ਸਮਝੌਤਾ ਹੋਇਆ, ਗੱਲ ਸੁਣੀ ਹੈ ਤੇ ਬੜੀ ਖੁਸ਼ੀ ਦਾ ਮਾਹੌਲ ਹੈ ਸਾਡੇ ਘਰ। ਕੋਈ ਰਿਸ਼ਤੇਦਾਰ ਨਹੀਂ ਆਉਣ ਡਿਆ। ਹੁਣ ਗੱਲ ਸੁਣ ਕੇ ਸਾਰੇ ਰਿਸ਼ਤੇਦਾਰ ਆਉਣਗੇ।
ਪਹਿਲਾਂ ਗੱਲਬਾਤ ਹੋਈ ਸੀ ਕਿਸੇ ਰਿਸ਼ਤੇਦਾਰ ਨਾਲ ਆਉਣ ਬਾਰੇ?
ਸਾਰੇ ਜਵਾਬ ਦਿੰਦੇ ਸੀ ਵੀ ਬਾਰਡਰ ਦੇ ਪਿੰਡ ਅਸੀਂ ਨਹੀਂ ਆ ਸਕਦੇ।
ਅੱਛਾ, ਤੇ ਹੁਣ ਜਿਹੜਾ ਘਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਬਣ ਗਿਆ?
ਹੁਣ ਬੜਾ ਖੁਸ਼ੀ ਦਾ ਮਾਹੌਲ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ।
ਧੰਨਵਾਦ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸੀਜ਼ਫਾਇਰ ਹੋਇਆ ਅੱਜ?
ਬਹੁਤ ਵਧੀਆ ਹੋਇਆ ਜੀ।
ਅੱਛਾ, ਤੇ ਤੁਸੀਂ ਮਤਲਬ ਸਰਹੱਦੀ ਏਰੀਏ ਤੋਂ ਜਿਹੜੀ ਤੁਸੀਂ
ਅਸੀਂ ਪਿੰਡ ਡੱਲ ਤੋਂ ਬੋਲਦੇ ਹਾਂ ਵੀ, ਬਾਰਡਰ ਦੇ ਤੋਂ ਬਿਲਕੁਲ ਪਿੰਡ ਹੈ ਬਾਰਡਰ ਤੇ।
ਤੇ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਹੋ ਗਏ ਸੀ ਜਦੋਂ ਜੰਗ ਦਾ ਜਿਹੜਾ ਮਾਹੌਲ ਬਣ ਗਿਆ ਸੀ?
ਬਹੁਤ ਮਾੜੇ ਹੋ ਗਏ ਸੀ। ਘਰੋਂ ਲੋਕੀ ਸਮਾਨ ਸਮੂਨ ਲੱਦ ਲੱਦ ਲਈ ਜਾਂਦੇ ਸੀ, ਡੰਗਰ ਪੱਠੇ ਤੋਂ ਲੋਕ ਤੰਗ ਸੀ ਡੰਗਰਾਂ ਤੋਂ, ਤੇ ਕਿੱਧਰ ਖੜਨ ਲੋਕੀ। ਤੇ ਜੰਗ ਦੇ ਮਾਹੌਲ ਦੇ ਕਰਕੇ ਵੀ ਬਹੁਤ ਲੋਕ ਦੁਖੀ। ਤੇ ਹੁਣ ਆਹ ਸਾਈਜ਼ ਜਿਹੜਾ ਫਾਇਰ ਦਾ ਹੋਇਆ ਹੈ ਫੈਸਲਾ, ਉਹਦੇ ਨਾਲ ਲੋਕ ਖੁਸ਼ ਆ।
ਧੰਨਵਾਦ। ਹਾਂਜੀ, ਕੀ ਨਾਮ ਵੀਰ ਜੀ?
ਪਰਮਜੀਤ ਸਿੰਘ, ਸਰਪੰਚ ਪਿੰਡ ਡੱਲ।
ਅੱਛਾ, ਤੇ ਕੀ ਮਤਲਬ ਜਿਹੜਾ ਹੁਣ ਸੀਜ਼ਫਾਇਰ ਹੋਇਆ ਤੇ ਕਿੱਥੋਂ ਤੁਸੀਂ ਜਿਹੜੀ ਉਹ ਗੱਲ ਕਰ ਰਹੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਦੋ ਮੁਲਕਾਂ ਨੂੰ ਵਧਾਈ ਦਿੰਦੇ ਹਾਂ ਵੀ ਬੜੀ ਚੰਗੀ ਗੱਲ ਹੋਈ ਹੈ ਜਿਹੜਾ ਸੀਜ਼ਫਾਇਰ ਹੋ ਗਿਆ, ਨਹੀਂ ਤਾਂ ਦੁਨੀਆ ਦੀ ਬੜੀ ਤਬਾਹੀ ਹੋਣੀ ਸੀ। ਲੋਕ ਤਾਂ ਡਰਦੇ ਇੰਨੇ ਸਹਿਮੇ ਹੋਏ ਸੀ ਵੀ ਦੁਨੀਆ ਰਾਤ ਨੂੰ ਜਾਗਦੀ ਰਹਿੰਦੀ ਸੀ ਬਾਰਡਰ ਵਾਲੇ, ਪਰ ਇੰਨਾ ਵੀ ਨਹੀਂ ਸੀ ਜ਼ਿਆਦਾ ਡਰਨਾ ਚਾਹੀਦਾ। ਹਿੰਦੁਸਤਾਨ ਬੜਾ ਤਕੜੀ ਫਰਮ ਹੈ ਕਿ ਹਿੰਦੁਸਤਾਨ ਨੇ ਪਾਕਿਸਤਾਨ ਨੂੰ ਬੜਾ ਨੱਪਿਆ ਸੀ। ਉਹਨੇ ਡਰਦੇ ਮਾਰੇ ਨੇ ਜਾਂ ਗਿਣ ਲਓ ਜਾਂ ਕਿਸੇ ਤਰ੍ਹਾਂ ਗਿਣ ਲਓ, ਬੜੀ ਖੁਸ਼ੀ ਵਾਲੀ ਗੱਲ ਆ ਵੀ ਕਿਸੇ ਵੀ ਤਰੀਕੇ ਨਾਲ ਉਹਨਾਂ ਜਿਹੜੀ ਸਹਿਮਤੀ ਦੋਨੇ ਦੇਸ਼ਾਂ ਨੇ ਕਰ ਲਈ ਆ, ਜਾਂ ਵਿੱਚ ਅਮਰੀਕਾ ਨੇ ਸਾਥ ਦੇ ਕੇ ਜਿਹੜੀ ਸਹਿਮਤੀ ਕਰਾਤੀ, ਬੜੀ ਚੰਗੀ ਗੱਲ ਆ।
ਤੁਸੀਂ ਬਾਰਡਰ ਦੇ ਇਲਾਕੇ ਦੇ ਵਸਨੀਕ ਹੋ, ਕੁਛ ਹੀ ਜਿਹੜੇ ਮੀਟਰ ਬਾਰਡਰ ਤੋਂ ਦੂਰ ਰਹਿੰਦੇ ਹੋ, ਤੇ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਬਣ ਗਿਆ ਸੀ ਇੱਥੇ?
ਇੱਥੇ ਨਾਜ਼ੁਕ ਬਣ ਗਿਆ ਸੀ ਮਾਹੌਲ, ਸਾਰੇ ਡਰ ਦਾ ਮਾਹੌਲ ਬਣਿਆ ਸੀ। ਦੁਨੀਆ ਆਪਣੇ ਬੱਚੇ ਲੈ ਕੇ, ਸਮਾਨ ਲੈ ਕੇ ਪਿੱਛੇ ਨੂੰ ਜਾ ਰਹੇ ਸੀ, ਪਰ ਅਸੀਂ ਤਾਂ ਪਿੰਡ ਦੇ ਵਿੱਚ ਹੀ ਬੈਠੇ ਰਹੇ। ਲੋਕਾਂ ਨੂੰ ਇਹੋ ਕਹਿੰਦੇ ਰਹੇ ਆ ਵੀ ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਇਹ ਹਵਾਈ ਲੜਾਈ ਆ, ਹਵਾ ਦੇ ਵਿੱਚ ਇਹ ਲੜਾਈ ਹੋਣੀ ਆ, ਜਿਹੜੀ ਮੈਦਾਨੀ ਲੜਾਈ ਉਹ ਐਤਕੀਂ ਨਹੀਂ ਹੋਣੀ। ਤੇ ਉਹੀ ਗੱਲ ਹੋਈ ਆ, ਮੈਦਾਨੀ ਲੜਾਈ ਨਹੀਂ ਹੋਈ, ਹਵਾਈ ਲੜਾਈ ਹੋਈ। ਹਵਾਈ ਲੜਾਈ ਦੇ ਵਿੱਚ ਵੀ ਆਪਣਾ ਬੜਾ ਹਿੰਦੁਸਤਾਨ ਨੇ ਵਧੀਆ ਸਹਿਯੋਗ ਦੇ ਕੇ ਤੇ ਪਾਕਿਸਤਾਨ ਨੂੰ ਠੱਲ੍ਹ ਪਾਈ ਆ। ਜਿਹੜਾ ਅੱਤਵਾਦ ਆ, ਅਸੀਂ ਤਾਂ ਇਹ ਗੱਲ ਕਰਦੇ ਪਾਕਿਸਤਾਨ ਨਾਲ ਵੀ ਆਪਦਾ ਅੱਤਵਾਦ ਜਿਹੜਾ ਉਹ ਪਿੱਛੇ ਹਟਾਵੇ, ਅੱਤਵਾਦ ਨੂੰ ਖਤਮ ਕਰੇ ਤੇ ਹਿੰਦੁਸਤਾਨ ਵੀ ਆਪਣੀ ਜਗ੍ਹਾ ਤੇ ਰਾਜੀ ਖੁਸ਼ੀ ਰਵੇ ਤੇ ਪਾਕਿਸਤਾਨ ਵੀ ਰਾਜੀ ਖੁਸ਼ੀ ਰਵੇ।